ਦੋਸਤੋ, ਤੇਰਾਂ ਤਰੀਕ ਨੂੰ ਐਡਾ ਵੱਡਾ ਕਿਸਾਨੀ ਯੂਨੀਅਨ ਦਾ ਧਰਨਾ ਕਿਉਂ, ਕੀ ਕਾਰਨ ਨੇ, ਕੀ ਮੰਗਾਂ ਨੇ, ਕਰਦੇ ਹਾਂ ਜੀ ਗੱਲਬਾਤ। ਸਭ ਤੋਂ ਪਹਿਲਾਂ ਕਣਕ ਦਾ ਰੌਲਾ ਜੀ, ਕਣਕ ਦਾ ਬਹੁਤ ਵੱਡਾ ਰੌਲਾ, ਕਿਉਂਕਿ ਕਿਸਾਨ ਯੂਨੀਅਨ ਦਾ ਮੰਨਣਾ, ਕਿਸਾਨਾਂ ਦਾ ਮੰਨਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦਾ ਰੇਟ ਅੱਠ ਸੌ ਰੁਪਏ ਘੱਟ ਜਾਣਾ। ਜੇਕਰ ਤੇਈ ਸੌ ਆ ਤਾਂ ਪੰਦਰਾਂ ਸੋਲਾਂ ਸੌ ਰੁਪਈਆ ਕਣਕ ਦਾ ਰੇਟ ਹੋ ਸਕਦਾ ਆਉਣ ਵਾਲੇ ਸਮੇਂ 'ਚ, ਇਸ ਸਾਲ ਤਾਂ ਨਹੀਂ ਪਰ ਆਉਣ ਵਾਲੇ ਸਮੇਂ ਦੇ ਵਿੱਚ। ਕਿਉਂ? ਹੁਣ ਸਰਕਾਰ ਨੇ ਕੀ ਕੀਤਾ ਵੀ ਇੰਪੋਰਟ ਟੈਕਸ ਡਿਊਟੀ ਜਿਹੜੀ ਕਿ ਚਾਲੀ ਪਰਸੈਂਟ ਤੋਂ ਘਟਾ ਕੇ ਦਸ ਪਰਸੈਂਟ ਕਰਤੀ ਆ। ਸਰਕਾਰ ਕਹਿੰਦੀ ਵੀ ਇਹ ਅਸੀਂ ਤਾਂ ਕੀਤਾ ਵੀ ਇਸ ਵਕਤ ਸਾਡੇ ਦੇਸ਼ ਦੇ ਵਿੱਚ ਕਾਲ ਵਾਸਤੇ ਕਣਕ ਹੈ ਨਹੀਂ, ਕਿਉਂਕਿ ਆਪਾਂ ਐਕਸਟਰਾ ਕਣਕ ਸਟੋਰ ਕਰਦੇ ਹਾਂ ਤਾਂ ਜੋ ਆਪਣੇ ਦੇਸ਼ ਦੇ ਵਿੱਚ ਜੇਕਰ ਕਾਲ ਪੈ ਜੇ ਤਾਂ ਉਹ ਕਣਕ ਆਪਣੇ ਖਾਣ ਦੇ ਕੰਮ ਆ ਸਕੇ। ਤਾਂ ਸਰਕਾਰ ਦਾ ਕਹਿਣਾ ਵੀ ਸਾਡੇ ਕੋਲੇ ਸਿਰਫ ਬੱਤੀ ਲੱਖ ਟਨ ਕਣਕ ਰਹਿ ਗਈ ਆ, ਸਾਨੂੰ ਘੱਟੋ ਘੱਟ ਵੀ ਇੱਕ ਸੌ ਸੱਤਰ ਪਝੱਤਰ ਲੱਖ ਟਨ ਕਣਕ ਸਟੋਰ ਕਰਨੀ ਚਾਹੀਦੀ ਆ, ਉਸ ਤੋਂ ਬਾਅਦ ਹੀ ਅਸੀਂ ਕਣਕ ਦਾ ਲੈਣ ਦੇਣ ਕਰ ਸਕਦੇ ਹਾਂ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਬਹੁਤ ਭੁੱਖਮਰੀ ਹੋ ਗਈ ਆ, ਕਣਕ ਦੀ ਕਮੀ ਆ ਗਈ ਆ। ਕਈ ਦੇਸ਼ ਇਹੋ ਜਿਹੇ ਆ, ਸ੍ਰੀਲੰਕਾ, ਬੰਗਲਾਦੇਸ਼, ਜਿੱਥੇ ਕਿ ਆਟੇ ਦੀ ਕੀਮਤ, ਪਾਕਿਸਤਾਨ ਵੀ ਲਾ ਲਓ ਤੁਸੀਂ, ਬਹੁਤ ਜ਼ਿਆਦਾ ਹੋ ਗਈ ਆ। ਕਿਉਂ ਹੋ ਗਈ? ਕਿ ਉੱਥੇ ਕਣਕ ਦੀ ਕਮੀ ਆ। ਤੇ ਇੰਡੀਆ ਨੂੰ ਵੀ ਕਿਤੇ ਕਿਤੇ ਡਰ ਲੱਗਦਾ ਵੀ ਕਿਤੇ ਆਪਣੇ ਦੇਸ਼ ਦੇ ਵਿੱਚ ਵੀ ਉਹ ਕਣਕ ਦੀ ਕਮੀ ਨਾ ਆ ਜੇ, ਤੇ ਆਪਾਂ ਐਂ ਕਰੀਏ ਵੀ ਇੰਪੋਰਟ ਡਿਊਟੀ ਘਟਾ ਕੇ ਆਪਾਂ ਜੇਕਰ ਆਪਾਂ ਨੂੰ ਬਾਹਰੋਂ ਕਣਕ ਮਿਲਦੀ ਤੇ ਬਾਹਰੋਂ ਕਣਕ ਲੈ ਕੇ ਇੰਡੀਆ ਦੇ ਵਿੱਚ ਆਪਾਂ ਸਟੋਰ ਕਰ ਲਈਏ। ਇਹ ਗੱਲ ਆ ਸਰਕਾਰ ਦੀ ਕਹਿਣੀ। ਜੇਕਰ ਸਰਕਾਰ ਇਸ ਦੀ ਪੂਰਤੀ ਕਰਕੇ ਇੰਪੋਰਟ ਡਿਊਟੀ ਵਧਾ ਦੇ, ਚਾਲੀ ਪਰਸੈਂਟ ਕਰ ਦੇ, ਤਾਂ ਫਿਰ ਤਾਂ ਠੀਕ ਆ। ਜੇਕਰ ਸਰਕਾਰ ਨੇ ਇਹ ਰਹਿਣ ਤੀ ਇੱਦਾਂ ਹੀ ਵੀ ਦਸ ਪਰਸੈਂਟ ਰਹਿਣ ਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਪਾਰੀ ਆ, ਹੁਣ ਕਿਸਾਨ ਯੂਨੀਅਨ ਕੀ ਸਵਾਲ ਕਰਦਾ, ਜਿਹੜਾ ਵਪਾਰੀ ਆ ਉਹਨੇ ਕੀ ਕਰਨਾ ਵੀ ਜਿਵੇਂ ਹੁਣ ਮੈਨੂੰ ਤਾਂ ਜੇਕਰ ਲਾ ਲਓ ਵੀ ਲਾ ਲਓ ਵੀ ਦੋ ਦੁਕਾਨਾਂ ਨੇ, ਇੱਕ ਸੰਤੇ ਦੀ ਦੁਕਾਨ ਹੈ, ਇੱਕ ਬੰਤੇ ਦੀ ਦੁਕਾਨ ਆ। ਸੰਤੇ ਦੀ ਦੁਕਾਨ ਤੇ ਚੌਲ ਹੈਗੇ ਨੇ ਵੀਹ ਰੁਪਏ ਤੇ ਬੰਤੇ ਦੀ ਦੁਕਾਨ ਤੇ ਚੌਲ ਹੈਗੇ ਪੰਦਰਾਂ ਰੁਪਏ, ਤੇ ਮੈਂ ਬੰਤੇ ਦੀ ਦੁਕਾਨ ਤੇ ਜਾਊਂਗਾ, ਨਾ ਕਿ ਸੰਤੇ ਦੀ ਦੁਕਾਨ ਤੇ, ਹਨਾ। ਤਾਂ ਇੱਦਾਂ ਹੀ ਆ ਦੋਸਤੋ ਵੀ ਜੇਕਰ ਵਪਾਰੀ ਨੂੰ ਬਾਹਰੋਂ ਕਣਕ ਸਸਤੀ ਮਿਲਦੀ ਹੋਈ ਤਾਂ ਵਪਾਰੀ ਜਾਊ ਬਾਹਰੋਂ, ਬਾਹਰੋਂ ਵੱਧ ਤੋਂ ਵੱਧ ਕਣਕ ਖਰੀਦੂ ਤੇ ਆਪਦੇ ਲੈ ਕੇ ਆਊ। ਉਹਨੇ ਇੰਡੀਆ ਦੀ ਕਣਕ ਕੀ ਕਰਨੀ ਆ, ਪੰਜਾਬ ਹਰਿਆਣੇ ਦੀ ਕਣਕ ਕੀ ਕਰਨੀ ਇੰਨੀ ਮਹਿੰਗੀ ਲੈ ਕੇ, ਜੇਕਰ ਉਹਨੂੰ ਪੰਦਰਾਂ ਸੋਲਾਂ ਸੌ ਦੀ ਬਾਹਰੋਂ ਮਿਲਦੀ। ਇਹ ਗੱਲ ਆ ਕਿਸਾਨਾਂ ਦਾ ਕਹਿਣਾ, ਮੈਨੂੰ ਵੀ ਕੁਛ ਹੱਦ ਤੱਕ ਠੀਕ ਲੱਗਦਾ। ਬਾਕੀ ਜੇ ਤੁਹਾਨੂੰ ਕੋਈ ਜ਼ਿਆਦਾ ਸਮਝ ਆ ਮੇਰੇ ਨਾਲੋਂ ਤਾਂ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਆ ਜੀ, ਠੀਕ ਹੈ ਕਿ ਨਹੀਂ। ਇੱਕ ਤਾਂ ਰੌਲਾ ਦੋਸਤੋ ਇਹ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਕਣਕ ਆ ਇਸ ਦਾ ਐਮ ਐਸ ਪੀ ਪੱਕਾ ਬੰਨਿਆ ਜਾਵੇ, ਹਰ ਇੱਕ ਸਟੇਟ ਦੇ ਵਿੱਚ ਬੰਨਿਆ ਜਾਵੇ, ਜਿਵੇਂ ਕਿ ਪੰਜਾਬ ਹਰਿਆਣੇ ਦੇ ਵਿੱਚ ਆ, ਤੇ ਪਰ ਹੋਰ ਦੇਸ਼ਾਂ ਦੇ ਯੂਪੀ ਬਿਹਾਰ ਇੱਥੇ ਕੋਈ ਵੀ ਕਣਕ ਦਾ ਐਮ ਐਸ ਪੀ ਹੈ ਨਹੀਂ, ਜੋ ਰੇਟ ਨਿਕਲਦਾ ਪੰਦਰਾਂ ਸੋਲਾਂ ਸੌ ਗਿਆਰਾਂ ਸੌ ਬਾਰਾਂ ਸੌ ਉਸ ਹਿਸਾਬ ਨਾਲ ਵਿਕਦੀ ਆ, ਠੀਕ ਹੈ ਕਿ ਨਹੀਂ, ਵੀ ਬੋਲੀ 'ਤੇ ਵਿਕਦੀ ਆ, ਜਿਹੜੀ ਵੱਧ ਵਿਕੀ ਵਿਕ ਗਈ, ਜਿਹੜੀ ਰਹਿ ਗਈ ਰਹਿ ਗਈ, ਇੱਦਾਂ ਸਿਸਟਮ ਆ ਜੀ।
ਆਹ ਗੱਲ ਹੈ ਜੀ ਕਿਸਾਨ ਯੂਨੀਅਨ ਦਾ ਸਭ ਤੋਂ ਮੇਨ ਗੱਲ ਧਰਨਾ ਲਾਉਣ ਦੀ, ਕਣਕ ਦੀ ਅੱਠ ਸੌ ਰੁਪਈਆ ਕੀਮਤ ਆ ਵੀ ਘੱਟ ਨਾ ਜਾਵੇ। ਦੂਜੀ ਗੱਲ ਇਹ ਆ ਵੀ ਸਵਾਮੀਨਾਥਨ ਰਿਪੋਰਟ, ਪਿਛਲੇ ਧਰਨੇ 'ਚ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਵਾਮੀਨਾਥਨ ਰਿਪੋਰਟ ਕੁਝ ਸਮੇਂ ਦੇ ਵਿੱਚ ਲਾਗੂ ਕਰ ਦਾਂਗੇ ਤੇ ਤੁਸੀਂ ਐਂ ਕਰੋ ਧਰਨਾ ਚੱਕ ਦਿਓ, ਤੇ ਕਿਸਾਨ ਆਗੂਆਂ ਨੇ ਇਕੱਠੇ ਹੋ ਕੇ ਧਰਨਾ ਚੱਕਤਾ, ਪਰ ਇਹਨਾਂ ਨੇ ਗੱਲ ਨਹੀਂ ਮੰਨੀ। ਕਾਫੀ ਸਮਾਂ ਹੋ ਗਿਆ ਲਾਲੂ, ਹੁਣ ਫੇਰ ਦੁਬਾਰਾ ਤੋਂ ਮੋਰਚਾ ਹੁਣ ਗੱਡ ਰਹੇ ਨੇ। ਠੀਕ ਹੈ ਜੀ, ਘੱਟੋ ਘੱਟ ਡੇਢ ਦੋ ਸਾਲ ਹੋ ਗਏ ਨੇ, ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਦੁਬਾਰਾ ਫੇਰ ਗੱਡੀ ਜਾਂਦੇ। ਦੋ ਹਜ਼ਾਰ ਵੀਹ 'ਚ ਧਰਨਾ ਇਹਨਾਂ ਨੇ ਚੱਕਿਆ ਸੀ, ਹੁਣ ਦੋ ਹਜ਼ਾਰ ਚੌਵੀ ਫੇਰ ਆ ਗਿਆ। ਤੇ ਇੱਕ ਇਹ ਗੱਲ, ਇੱਕ ਜਿਹੜੇ ਕਿਸਾਨ ਮਰ ਚੁੱਕੇ ਆ ਜੀ, ਉਹਨਾਂ ਦੇ ਬੱਚਿਆਂ ਨੂੰ ਹਜੇ ਤੱਕ ਸਰਕਾਰ ਨੇ ਨੌਕਰੀਆਂ ਪ੍ਰੋਵਾਈਡ ਨਹੀਂ ਕਰਵਾਈਆਂ। ਤੇ ਦੂਜਾ ਜਿਹੜੇ ਕਿਸਾਨ ਜ਼ਖਮੀ ਸੀ ਉਹਨਾਂ ਨੂੰ ਵੀ ਕੋਈ ਸਰਕਾਰ ਨੇ ਹਜੇ ਐਡਾ ਕੋਈ ਵੱਡਾ ਮੁਆਵਜ਼ਾ ਨਹੀਂ ਦਿੱਤਾ। ਤੀਜੀ ਗੱਲ ਦੋਸਤੋ, ਕਾਲੇ ਕਾਨੂੰਨ ਫਿਰ ਤੋਂ ਮੋਦੀ ਕਿਤੇ ਨਾ ਕਿਤੇ ਕਹਿੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਲਾਗੂ ਕਰ ਸਕਦਾ, ਇਸ ਕਰਕੇ ਕਿਸਾਨਾਂ ਨੂੰ ਡਰ ਹੋ ਗਿਆ ਵੀ ਆਪਾਂ ਵੱਧ ਤੋਂ ਵੱਧ ਜਾ ਕੇ ਚੱਲੀਏ ਤੇ ਧਰਨਾ ਲਾਈਏ, ਜੋ ਕਿ ਜਾਇਜ਼ ਵੀ ਆ। ਜੇਕਰ ਸਰਕਾਰ ਕਹਿੰਦੀ ਆ ਵੀ ਅਸੀਂ ਅੱਠ ਸੌ ਰੁਪਈਆ ਰੇਟ ਨਹੀਂ ਘਟਦੇ, ਨਹੀਂ ਘੱਟ ਕਰਦੇ, ਤਾਂ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦੱਸਿਆ ਜਾਵੇ ਬਈ ਜੀ ਅਸੀਂ ਇੱਦਾਂ ਇਸ ਹਿਸਾਬ ਕਿਤਾਬ ਨਾਲ ਰਹੇ ਹਾਂ, ਲੈ ਰਹੇ ਹਾਂ। ਪਰ ਇਹ ਗੱਲ ਜਾਇਜ਼ ਜੀ ਹੁੰਦੀ ਦੀਦੀ ਨਹੀਂ, ਕਿਉਂਕਿ ਜੇਕਰ ਦਸ ਪਰਸੈਂਟ ਇੰਪੋਰਟ ਡਿਊਟੀ ਰਹਿੰਦੀ ਹੈ ਤਾਂ ਸੱਚੀਓ ਬਹੁਤ ਸਾਰੇ ਵਪਾਰੀ ਜਿਹੜੇ ਕਣਕ ਦੀ ਜਿਨ੍ਹਾਂ ਨੂੰ ਲੋੜ ਆ, ਜਾਂ ਚਾਹੇ ਉਹ ਅਡਾਨੀ ਆ ਅੰਬਾਨੀ ਆ, ਉਹ ਤਾਂ ਫਿਰ ਬਾਹਰੋਂ ਕਣਕ ਘੱਟ ਭਾਅ 'ਤੇ ਲੈ ਲੈਣਗੇ ਤੇ ਆਪਣੇ ਤੋਂ ਇੰਨੀ ਮਹਿੰਗੀ ਕਣਕ ਕਿਉਂ ਲੈਣਗੇ, ਸਮਝ ਗਏ ਕਿ ਨਹੀਂ? ਤਾਂ ਕਈਆਂ ਦੀਆਂ ਕਣਕਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਕਣੀਆਂ ਹੀ ਨਹੀਂ, ਮੰਡੀਆਂ ਦੇ ਵਿੱਚ ਰੋਲ ਜਾਣੀਆਂ। ਇਹ ਇੱਕ ਬਹੁਤ ਵੱਡਾ ਕਾਰਨ ਜਿਹੜਾ ਕਿ ਮੈਨੂੰ ਸਮਝ ਆਇਆ ਤੇ ਮੈਂ ਤੁਹਾਨੂੰ ਸਮਝਾਇਆ। ਜੇਕਰ ਤੁਹਾਨੂੰ ਮੇਰੀ ਗੱਲ ਸਮਝ ਆ ਗਈ ਤਾਂ thank you. ਜੇਕਰ ਤੁਸੀਂ ਕਹਿੰਦੇ ਵੀ ਤੈਨੂੰ ਹਜੇ ਕੁਝ ਘੱਟ ਪਤਾ, ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਆਣ ਕੇ ਦੱਸ ਸਕਦੇ ਜੇ ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਬੈਸਟ ਵੀਡੀਓ ਤੁਹਾਡੇ ਅੱਗੇ ਰੱਖਾਂ। ਰਹੀ ਗੱਲ ਮੈਂ ਕਿਉਂ ਨਹੀਂ ਧਰਨੇ ਤੇ ਗਿਆ, ਇਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗਾ ਵੀ ਮੇਰਾ ਨਾ ਜਾਣ ਦਾ ਕਾਰਨ ਕੀ।